ਤੁਸੀਂ ਵੇਖ ਰਹੇ ਹੋ ਜੀ ਸਾਂਝੀ ਸੋਚ ਟੀਵੀ ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਦਰਸ਼ਕੋ, ਸੜਕ ਤੇ ਚੱਲਣਾ ਇੱਕ ਆਮ ਗਤੀਵਿਧੀ ਹੈ, ਪਰ ਇਹ ਸਹੀ ਤਰੀਕੇ ਨਾਲ ਨਾ ਕੀਤਾ ਜਾਵੇ ਤਾਂ ਖਤਰਨਾਕ ਸਾਬਿਤ ਹੋ ਸਕਦਾ ਹੈ। ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਟ੍ਰੈਫਿਕ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਅਸੀਂ ਸਾਰਿਆਂ ਦੇ ਕੋਲ ਬਹੁਤ ਹੀ ਜ਼ਿਆਦਾ ਤੇਜ਼ ਚੱਲਣ ਵਾਲੇ ਵਾਹਨ ਨੇ। ਜੀ ਹਾਂ, ਤੇਜ਼ ਰਫ਼ਤਾਰ ਵਾਹਨਾਂ ਦੇ ਦੌਰ ਵਿੱਚ ਸੜਕ ਤੇ ਚੱਲਣ ਸਮੇਂ ਸਾਨੂੰ ਸਾਵਧਾਨੀ ਵਰਤਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇੱਕ ਜ਼ਿੰਮੇਵਾਰ ਨਾਗਰਿਕ ਵਜੋਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਨਾਲ ਨਾਲ ਹੋਰ ਲੋਕਾਂ ਦੀ ਵੀ ਸੁਰੱਖਿਆ ਰੱਖੀਏ, ਹੋਰ ਲੋਕਾਂ ਦਾ ਵੀ ਧਿਆਨ ਰੱਖੀਏ, ਹੋਰਾਂ ਨੂੰ ਵੀ ਬਚਾ ਕੇ ਰੱਖੀਏ। ਸਭ ਤੋਂ ਪਹਿਲਾਂ ਜੇਕਰ ਸੜਕ ਦੇ ਕੰਢੇ ਫੁੱਟਪਾਥ ਉਪਲਬਧ ਹੋਵੇ ਤਾਂ ਹਮੇਸ਼ਾ ਉੱਥੇ ਹੀ ਚੱਲਣਾ ਚਾਹੀਦਾ। ਇਹ ਪੈਦਲ ਯਾਤਰੀਆਂ ਲਈ ਸਭ ਤੋਂ ਵੱਧ ਸੁਰੱਖਿਅਤ ਥਾਂ ਹੁੰਦੀ ਹੈ। ਜੇ ਫੁੱਟਪਾਥ ਨਾ ਹੋਵੇ ਤਾਂ ਪੈਦਲ ਯਾਤਰੀ ਨੂੰ ਸੜਕ ਦੇ ਉਲਟ ਪਾਸੇ ਚੱਲਣਾ ਚਾਹੀਦਾ ਹੈ ਤਾਂ ਜੋ ਸਾਹਮਣੇ ਆ ਰਹੇ ਵਾਹਨਾਂ ਨੂੰ ਵੇਖ ਸਕੇ ਅਤੇ ਕਿਸੇ ਵੀ ਹਾਦਸੇ ਨੂੰ ਅੰਜਾਮ ਨਾ ਦਿੱਤਾ ਜਾ ਸਕੇ। ਸੜਕ ਪਾਰ ਕਰਦਿਆਂ ਜੇਕਰ ਤੁਹਾਡੇ ਕੋਲ ਜ਼ੈਬਰਾ ਕ੍ਰਾਸਿੰਗ ਹੈ ਤਾਂ ਜ਼ੈਬਰਾ ਕ੍ਰਾਸਿੰਗ ਜਾਂ ਨਿਯਮਤ ਪੈਦਲ ਪਾਰ ਪਾਸੇ ਤੋਂ ਹੀ ਤੁਹਾਨੂੰ ਲੰਘਣਾ ਚਾਹੀਦਾ ਹੈ। ਪਾਰ ਕਰਨ ਤੋਂ ਪਹਿਲਾਂ ਖੱਬੇ ਪਾਸੇ, ਫਿਰ ਸੱਜੇ ਪਾਸੇ ਅਤੇ ਮੁੜ ਖੱਬੇ ਪਾਸੇ ਦੇਖਣਾ ਚਾਹੀਦਾ। ਰੋਡ ਤੇ ਕਦੇ ਵੀ ਦੌੜਦੇ ਹੋਏ ਨਹੀਂ ਲੰਘਣਾ ਚਾਹੀਦਾ, ਕਿਉਂਕਿ ਇਹ ਬੇਹੱਦ ਖਤਰਨਾਕ ਹੋ ਸਕਦਾ ਹੈ। ਇਸ ਤੋਂ ਇਲਾਵਾ ਚੱਲਦੇ ਸਮੇਂ ਮੋਬਾਈਲ ਤੇ ਗੱਲਾਂ ਕਰਨੀਆਂ ਜਾਂ ਈਅਰਫੋਨ ਲਾ ਕੇ ਮਿਊਜ਼ਿਕ ਸੁਣਨਾ, ਉਹ ਵੀ ਧਿਆਨ ਨੂੰ ਤੁਹਾਡੇ ਭਟਕਾ ਸਕਦਾ ਹੈ। ਸੋ ਇਸ ਤਰ੍ਹਾਂ ਕਦੇ ਨਹੀਂ ਕਰਨਾ ਚਾਹੀਦਾ ਤੇ ਇਸੇ ਕਾਰਨ ਅਕਸਰ ਹਾਦਸੇ ਵਾਪਰਦੇ ਨੇ, ਬਹੁਤ ਹੀ ਵੱਡੇ ਹਾਦਸੇ ਵਾਪਰ ਜਾਂਦੇ ਨੇ। ਅਸੀਂ ਆਪਣਾ ਪੂਰਾ ਧਿਆਨ ਸੜਕ ਤੇ ਆ ਰਹੀਆਂ ਗੱਡੀਆਂ ਤੇ ਸਾਨੂੰ ਰੱਖਣਾ ਚਾਹੀਦਾ ਕਿ ਸਾਹਮਣੇ ਤੇ ਕਿਹੜੀ ਗੱਡੀ ਆ ਰਹੀ ਹੈ, ਕਿੱਥੋਂ ਸਾਨੂੰ ਲੰਘਣਾ ਹੈ ਤੇ ਕਿਵੇਂ ਅਸੀਂ ਓਵਰਟੇਕ ਕਰ ਸਕਦੇ ਹਾਂ ਜਾਂ ਕਿਹਨੂੰ ਸਾਈਡ ਦੇਣੀ ਹੈ। ਸੋ ਤਮਾਮ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਸੜਕ ਤੇ ਚੱਲਦੇ ਹੋਏ ਸਾਡਾ ਚੱਲਣਾ ਸਾਫ਼, ਸਧਾਰਨ ਤੇ ਨਿਯਮਾਂ ਅਨੁਸਾਰ ਹੋਣਾ ਚਾਹੀਦਾ। ਇਹ ਸਿਰਫ ਸਾਡੀ ਆਪਣੀ ਨਹੀਂ ਬਲਕਿ ਹੋਰਾਂ ਦੀ ਜ਼ਿੰਦਗੀ ਦੀ ਵੀ ਰੱਖਿਆ ਕਰਦਾ। ਸੋ ਇਸੇ ਤਰ੍ਹਾਂ ਦੀ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਪਠਾਨਕੋਟ 'ਚ ਬੀਤੀ ਸ਼ਾਮ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ 'ਚ 3 ਲੋਕਾਂ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਇੱਕ ਸਕਾਰਪੀਓ ਗੱਡੀ 'ਚ 5-6 ਨੌਜਵਾਨ ਜਾ ਰਹੇ ਸਨ ਕਿ ਅਚਾਨਕ ਉਹ ਗੱਡੀ ਉੱਤੇ ਕੰਟਰੋਲ ਖੋ ਬੈਠੇ ਤੇ ਤੇਜ਼ ਰਫ਼ਤਾਰ ਕਾਰ ਨੇ ਰਸਤੇ 'ਚ ਸੈਰ ਕਰ ਰਹੀਆਂ ਦੋ ਔਰਤਾਂ ਨੂੰ ਜ਼ੋਰਦਾਰ ਟੱਕਰ ਮਾਰੀ ਤੇ ਫਿਰ ਗੱਡੀ ਕੰਧ ਨਾਲ ਜਾ ਟਕਰਾਈ। ਇਸ ਹਾਦਸੇ 'ਚ ਸਕਾਰਪੀਓ ਗੱਡੀ ਸਵਾਰ ਦੇ ਦੋ ਨੌਜਵਾਨਾਂ ਦੀ ਅਤੇ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੀ ਔਰਤ ਗੰਭੀਰ ਜ਼ਖਮੀ ਹੋ ਗਈ।
ਜਿਸ ਦਾ ਇਲਾਜ ਇੱਕ ਨਿੱਜੀ ਹਸਪਤਾਲ 'ਚ ਚੱਲ ਰਿਹਾ ਹੈ। ਮ੍ਰਿਤਕ ਔਰਤ ਦੇ ਸਹੁਰੇ ਨੇ ਦੱਸਿਆ ਕਿ ਉਹ ਆਪਣੀ ਭੈਣ ਨਾਲ ਸੈਰ ਕਰ ਰਹੀ ਸੀ ਕਿ ਇੱਕ ਬੇਕਾਬੂ ਕਾਰ ਨੇ ਦੋਹਾਂ ਨੂੰ ਬੁਰੀ ਤਰ੍ਹਾਂ ਕੁਚਲ ਕੇ ਰੱਖ ਦਿੱਤਾ। ਹਾਦਸਾ ਲਗਭਗ ਸ਼ਾਮ 7 ਵਜੇ ਮਾਧੋਪੁਰ 'ਚ ਵਾਪਰਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਸਾਰੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ। ਇੱਥੇ ਡਾਕਟਰਾਂ ਨੇ ਦੋ ਨੌਜਵਾਨਾਂ ਅਤੇ ਇੱਕ ਔਰਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮ੍ਰਿਤਕ ਦੇ ਪੋਸਟਮਾਰਟਮ ਮਗਰੋਂ ਲਾਸ਼ਾਂ ਪਰਿਵਾਰ ਮੈਂਬਰਾਂ ਨੂੰ ਸੌਂਪ ਦਿੱਤੀਆਂ ਜਾਣਗੀਆਂ। ਪੀੜਤ ਪਰਿਵਾਰ ਵੱਲੋਂ ਨਿਆਂ ਦੀ ਮੰਗ ਕੀਤੀ ਜਾ ਰਹੀ ਹੈ। ਸੋ ਦਰਸ਼ਕੋ, ਇਹ ਹਾਦਸਾ ਨਾ ਸਿਰਫ ਇੱਕ ਭਾਰੀ ਜਾਨੀ ਨੁਕਸਾਨ ਵਾਲੀ ਘਟਨਾ ਹੈ, ਸਗੋਂ ਇਹ ਸਾਡੇ ਸਮਾਜ ਵਿੱਚ ਵੱਧ ਰਹੀ ਬੇਪਰਵਾਹੀ ਅਤੇ ਤੇਜ਼ ਰਫ਼ਤਾਰ ਦੇ ਢੰਗ ਦੀ ਵੀ ਤਸਵੀਰ ਪੇਸ਼ ਕਰਦਾ ਹੈ। ਜਦੋਂ ਇੱਕ ਸਕਾਰਪੀਓ ਗੱਡੀ, ਜਿਸ ਵਿੱਚ ਕੁਝ ਨੌਜਵਾਨ ਸਵਾਰ ਸਨ, ਉਹਨਾਂ ਨੇ ਆਪਣਾ ਸੰਤੁਲਨ ਖੋ ਬੈਠਿਆ, ਕਾਰ ਦਾ ਸੰਤੁਲਨ ਖੋ ਬੈਠਿਆ ਉਹਨਾਂ ਨੇ, ਤਾਂ ਇਸ ਦੇ ਨਾਲ ਦੋ ਬੇਗੁਨਾਹ ਔਰਤਾਂ ਦੀ ਜ਼ਿੰਦਗੀ ਨੂੰ ਵੀ ਨੁਕਸਾਨ ਪਹੁੰਚਾਇਆ ਉਹਨਾਂ ਨੇ ਤੇ ਇੱਕ ਔਰਤ ਦੀ ਵੀ ਮੌਕੇ ਤੇ ਮੌਤ ਹੋ ਗਈ ਤੇ ਦੂਜੀ ਹਾਲ ਵੀ ਜ਼ਿੰਦਗੀ ਦੇ ਵਿੱਚ ਮੌਤ ਦੀ ਲੜਾਈ ਲੜ ਰਹੀ ਹੈ। ਤੇ ਇਸ ਹਾਦਸੇ 'ਚ ਦੋ ਨੌਜਵਾਨਾਂ ਦੀ ਵੀ ਜਾਨ ਚਲੀ ਗਈ ਜੋ ਕਿ ਕਾਰ ਚਲਾ ਰਹੇ ਸੀਗੇ। ਤੇ ਇਹ ਸਿੱਧਾ ਤੌਰ ਤੇ ਦਰਸਾਉਂਦਾ ਹੈ ਕਿ ਤੇਜ਼ ਰਫ਼ਤਾਰ, ਲਾਪਰਵਾਹੀ ਕਿਸੇ ਹੱਦ ਤੱਕ ਖਤਰਨਾਕ ਹੋ ਸਕਦੀ ਹੈ। ਇਹ ਘਟਨਾ ਸਾਡੀ ਅੱਖਾਂ ਖੋਲ੍ਹਣ ਵਾਲੀ ਹੈ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡਾ ਸੜਕਾਂ ਤੇ ਚੱਲਣਾ ਕਿੰਨਾ ਸਹੀ ਹੋਣਾ ਚਾਹੀਦਾ ਹੈ। ਸਾਨੂੰ ਨਿਯਮ ਫੋਲੋ ਕਰਨੇ ਚਾਹੀਦੇ ਨੇ। ਜਦੋਂ ਵੀ ਅਸੀਂ ਸੜਕ ਤੇ ਚੱਲਦੇ ਹਾਂ ਤਾਂ ਸਾਨੂੰ ਹਮੇਸ਼ਾ ਸਾਵਧਾਨੀ ਵਰਤਣੀ ਚਾਹੀਦੀ ਹੈ। ਹਮੇਸ਼ਾ ਤੁਸੀਂ ਟ੍ਰੈਫਿਕ ਨਿਯਮਾਂ ਦੀ ਵਰਤੋਂ ਕਰੋ, ਕਿਉਂਕਿ ਜਦੋਂ ਅਸੀਂ ਟ੍ਰੈਫਿਕ ਨਿਯਮਾਂ ਦੀ ਵਰਤੋਂ ਕਰਦੇ ਹਾਂ ਤਾਂ ਸਾਨੂੰ ਬਹੁਤ ਘੱਟ ਚਾਂਸ ਹੋ ਜਾਂਦੇ ਨੇ ਕਿ ਅਸੀਂ ਕੋਈ ਘਟਨਾ ਦੇ ਨਾਲ ਦਰਪੇਸ਼ ਹੋਈਏ। ਸੋ ਹਮੇਸ਼ਾ ਟ੍ਰੈਫਿਕ ਰੂਲਸ ਦੀ, ਨਿਯਮਾਂ ਦੀ, ਜੋ ਸਾਨੂੰ ਪ੍ਰਸ਼ਾਸਨ ਵੱਲੋਂ ਬਣਾਏ ਗਏ ਨੇ, ਉਹਨਾਂ ਦੀ ਪਾਲਣਾ ਕਰੋ। ਸੀਟ ਬੈਲਟ ਲਾ ਕੇ ਰੱਖੋ ਤੇ ਲਾਲ ਬੱਤੀ ਦੀ ਕਦੇ ਵੀ ਉਲੰਘਣਾ ਨਹੀਂ ਕਰਨੀ ਚਾਹੀਦੀ, ਕਿਉਂਕਿ ਕਹਿੰਦੇ ਨੇ ਕਿ ਸਾਵਧਾਨੀ ਘਟੀ, ਦੁਰਘਟਨਾ ਘਟੀ। ਸੋ ਹਮੇਸ਼ਾ ਸੜਕ ਤੇ ਜਦੋਂ ਤੁਸੀਂ ਚੱਲਣਾ ਤਾਂ ਬਹੁਤ ਹੀ ਸਾਵਧਾਨੀ ਤੇ ਨੈਤਿਕ ਫਰਜ਼ਾਂ ਦੇ ਨਾਲ ਚੱਲਣਾ ਚਾਹੀਦਾ, ਕਿਉਂਕਿ ਇਹ ਨੈਤਿਕ ਫਰਜ਼ ਸਾਡਾ ਸਭ ਦਾ ਬਣਦਾ ਕਿ ਅਸੀਂ ਸਭ ਦੀ ਜਾਨ ਬਚਾਈਏ, ਸੜਕ ਤੇ ਸਾਵਧਾਨ ਹੋ ਕੇ ਚੱਲੀਏ, ਖਾਸ ਕਰਕੇ ਆਪਣੇ ਪਰਿਵਾਰ ਦਾ ਆਪਾਂ ਨੇ ਖਿਆਲ ਰੱਖਣਾ। ਹੁਣ ਤੁਸੀਂ ਦੇਖੋ, ਜਿਹੜਾ ਪੀੜਤ ਪਰਿਵਾਰ ਹੈ ਉਹ ਕਿੰਨਾ ਦਰਦ ਭਰਿਆ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਹੈ। ਉਹ ਹੁਣ ਇਨਸਾਫ ਦੀ ਮੰਗ ਕਰ ਰਹੇ ਨੇ। ਇਹ ਤਾਂ ਸੀ ਇੱਕ ਖਬਰ ਖਾਸ ਕਰਕੇ ਜੋ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਕਿ ਬਹੁਤ ਹੀ ਭਿਆਨਕ ਦਰਦਨਾਕ ਹਾਦਸਾ ਹੋਇਆ।